ਛੋਟੀ ਬਹੂ, ਤੇਰੀ ਜੇਠਾਣੀ ਨੇ ਇਸ ਘਰ ਨੂੰ ਆਪਣਾ ਸਮਝ ਕੇ ਸੰਭਾਲਿਆ ਹੈ। ਉਹ ਬਹੁਤ ਸਿਆਣੀ ਹੈ।
ਹਾਂ ਮਾਂ ਜੀ, ਮੈਨੂੰ ਪਤਾ ਹੈ, ਉਹ ਬਹੁਤ ਸਿਆਣੀ ਹੈ।
ਜਦੋਂ ਦੁਨੀਆ ਨੇ ਉਸ ਨੂੰ ਮੇਰੇ ਖਿਲਾਫ ਭੜਕਾਉਣਾ ਚਾਹਿਆ। ਧੀਏ, ਤੇਰੀ ਸੱਸ ਬਹੁਤ ਹੀ ਚਲਾਕ ਹੈ, ਤੈਨੂੰ ਉਸ ਨੂੰ ਡੰਡੇ ਦੇ ਜ਼ੋਰ ਤੇ ਰੱਖਣਾ ਚਾਹੀਦਾ।
ਤੂੰ ਜਿੰਨੀ ਵੀ ਚੁਗਲੀ ਕਰ ਲੈ, ਮੇਰੀ ਸੱਸ ਮੇਰੇ ਲਈ ਰੱਬ ਦੀ ਦਾਤ ਹੈ। ਉਹ ਬਹੁਤ ਚੰਗੀ ਤੇ ਪਿਆਰੀ ਹੈ।
ਉਸਨੇ ਆਪਣੀ ਸਿਆਣੀ ਸੋਚ ਨਾਲ ਘਰ ਦੀ ਇੱਜ਼ਤ ਹੋਰ ਉੱਚੀ ਕਰ ਦਿੱਤੀ। ਸਿਆਣੀ ਸੀ, ਇਸ ਕਰਕੇ ਹਰ ਗੱਲ ਦਾ ਜਵਾਬ ਆਉਂਦਾ ਸੀ।
ਉਹ ਸੱਚ?
ਦੁਨੀਆ ਨੇ ਸਾਡੇ ਪੁੱਤਰਾਂ ਨੂੰ ਭੜਕਾ ਕੇ ਵੱਖ ਕਰਵਾਉਣਾ ਚਾਹਿਆ, ਪਰ ਉਹ ਸਮਝਦਾਰ ਸਨ, ਇਸ ਕਰਕੇ ਘਰ ਦੀ ਸ਼ਾਨ ਬਣਾਏ ਰੱਖੀ।
ਜਿਵੇਂ ਮਿਠਾਈ ਮਿੱਠੀ ਹੋਵੇ, ਉਸੇ ਤਰ੍ਹਾਂ ਸਾਡਾ ਰਿਸ਼ਤਾ ਵੀ ਮਿੱਠਾ ਹੈ, ਇੱਕ ਦੂਜੇ ਦਾ ਸਹਾਰਾ।
ਛੋਟੀ ਬਹੂ, ਵੱਡੀ ਬਹੂ ਦੀ ਤਰ੍ਹਾਂ ਤੂੰ ਵੀ ਆਪਣੀ ਜੇਠਾਣੀ ਨੂੰ ਇੱਜ਼ਤ ਦੇ, ਬੱਚਿਆਂ ਨਾਲ ਪਿਆਰ ਕਰ ਤੇ ਘਰ ਦੀ ਸ਼ਾਨ ਬਣ।
ਮਾਂ, ਚੁਗਲਾਂ ਦੀ ਦੁਨੀਆ ਨੂੰ ਮੈਂ ਸਮਝਦੀ ਹਾਂ, ਪਰ ਸੱਸ ਦੀ ਇੱਜ਼ਤ ਤੇ ਪਿਆਰ ਨਾਲ ਹੀ ਘਰ ਚਲਾਨਾ।